ਓਏ, ਤੈਨੂੰ ਮੈਂ ਕਿਹਾ ਸੀ ਆਪਣੀ ਚਾਕਲੇਟ ਖਾ ਲਾ, ਮੇਰੀ ਕਾਹਤੋਂ ਖਾਧੀ?
ਕੀ ਹੋਇਆ? ਮੈਨੂੰ ਭੁੱਖ ਲੱਗੀ ਸੀ, ਮੈਂ ਤੇਰੀ ਵਾਲੀ ਖਾ ਲਈ।
ਕੀ ਗੱਲ ਬੱਚਿਓ, ਚਾਕਲੇਟ ਪਿੱਛੇ ਲੜੀ ਜਾਂਦੇ ਹੋ?
ਦੇਖ ਲਓ, ਆਪਣੀ ਚਾਕਲੇਟ ਖਾ ਕੇ ਮੇਰੀ ਚਾਕਲੇਟ ਵੀ ਖਾ ਗਿਆ।
ਅੰਕਲ ਜੀ, ਮੈਨੂੰ ਭੁੱਖ ਲੱਗੀ ਸੀ, ਖਾ ਲਈ, ਫੇਰ ਕੀ ਹੋ ਗਿਆ?
ਗੱਲ ਸੁਣੋ ਪੁੱਤਰੋ, ਤੁਸੀਂ ਦੋਨੋਂ ਭਰਾ ਹੋ। ਤੂੰ ਵੱਡਾ ਭਰਾ ਹੈ ਨਾ, ਵੱਡਾ ਭਰਾ ਦਿਲ ਰੱਖੀਦਾ। ਜੇ ਛੋਟੇ ਨੇ ਕੋਈ ਗਲਤੀ ਕਰ ਵੀ ਦਿੱਤੀ, ਉਹਨੂੰ ਮਾਫ ਕਰ ਦਈਦਾ ਹੁੰਦਾ।
ਅੰਕਲ ਜੀ, ਕਹਿਣਾ ਸੌਖਾ ਵਾ, ਜਿੱਦਣ ਤੁਹਾਡੇ ਨਾਲ ਇਹ ਕੁਝ ਹੋਇਆ ਤਾਂ ਫਿਰ ਦੇਖਾਂਗੇ ਕਿੱਡਾ ਕੁ ਵੱਡਾ ਦਿਲ ਰੱਖਦੇ ਹੋ।
ਇੱਕੋ ਮਾਂ ਦੇ
ਫਿਰ ਦੇਖਾਂਗੇ ਤੁਸੀਂ ਕਿੰਨੀ ਕੁ ਭਲਾਈ ਦਿਖਾਉਂਦੇ ਹੋ। ਓਏ, ਬੰਦਾ ਬਣ ਜਾ, ਅੱਜ ਤੋਂ ਬਾਅਦ ਇਹ ਕੰਮ ਕੀਤਾ ਨਾ, ਮੈਨੂੰ ਬੁਲਾਉਣ ਦੀ ਲੋੜ ਨਹੀਂ।
ਇੱਕੋ ਮਾਂ ਦੇ ਜਾਏ, ਇੱਕੋ ਮਾਂ ਦੇ ਜਾਏ, ਹੋ ਜਾਂਦੇ ਕਿੰਝ ਪਰਾਏ। ਬਦਲ ਜਾਂਦੇ ਨੇ ਰਿਸ਼ਤੇ ਤੇ ਬਦਲ ਜਾਂਦੇ ਨੇ ਸਾਏ। ਇੱਕੋ ਮਾਂ ਦੇ ਜਾਏ।
ਕੋਈ ਗੱਲ ਨਹੀਂ ਪੁੱਤ, ਤੇਰਾ ਵੱਡਾ ਭਰਾ ਹੈ ਨਾ। ਦੋ ਭਰਾਵਾਂ 'ਚ ਨਾ ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਆ, ਗੁੱਸਾ ਨਹੀਂ ਕਰੀਦਾ ਹੁੰਦਾ।
ਅੰਕਲ ਜੀ, ਵੇਖ ਲਓ, ਮੇਰਾ ਵੱਡਾ ਭਰਾ ਮੈਨੂੰ ਧੱਕਾ ਮਾਰ ਕੇ ਚਲ ਗਿਆ ਤੇ ਕਹਿ ਗਿਆ ਕਿ ਅੱਜ ਤੋਂ ਬਾਅਦ ਮੈਨੂੰ ਬੁਲਾਈ ਨਾ। ਹੁਣ ਅਸੀਂ ਵੱਖ ਹੋ ਜਾਵਾਂਗੇ?
ਉਹ ਪੁੱਤ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦਾ? ਇੰਨੇ ਕੁ ਲੜਾਈ ਝਗੜੇ ਨਾ ਭਰਾਵਾਂ 'ਚ ਹੁੰਦੇ ਹੀ ਰਹਿੰਦੇ ਆ। ਨਾਲੇ ਜਿਹੜੇ ਭਰਾ ਹੁੰਦੇ ਆ ਨਾ, ਇਹਨਾਂ ਦੀਆਂ ਆਂਦਰਾਂ ਇੱਕ ਦੂਜੇ ਨਾਲ ਹੁੰਦੀਆਂ ਨੇ। ਆਹ ਛੋਟੀ ਮੋਟੀ ਲੜਾਈ ਇਹ ਤਾਂ ਰੋਜ਼ ਦੇ ਕੰਮ ਨੇ। ਜਿੱਥੇ ਦੋ ਭਾਂਡੇ ਹੁੰਦੇ ਆ ਨਾ, ਖੜਕਦੇ ਹੁੰਦੇ ਆ। ਤੁਸੀਂ ਦੇਖਿਓ, ਅੱਜ ਲੜੇ ਹੋ, ਕੱਲ੍ਹ ਨੂੰ ਫੇਰ ਤੁਸੀਂ ਇਕੱਠੇ ਹੋ ਕੇ ਬਹਿ ਜਾਣਾ ਆ।
ਚਲੋ ਕੋਈ ਗੱਲ ਨਹੀਂ ਅੰਕਲ ਜੀ, ਹੁਣ ਮੈਂ ਚੱਲਦਾ ਹਾਂ।
ਅੰਕਲ ਜੀ, ਕਹਿਣਾ ਸੌਖਾ ਵਾ, ਜਿੱਦਣ ਤੁਹਾਡੇ ਨਾਲ ਇਹ ਕੁਝ ਹੋਇਆ ਫਿਰ ਦੇਖਾਂਗੇ ਕਿੱਡਾ ਕੁ ਵੱਡਾ ਦਿਲ ਰੱਖਦੇ ਹੋ। ਫਿਰ ਦੇਖਾਂਗੇ ਤੁਸੀਂ ਕਿੰਨੀ ਕੁ ਭਲਾਈ ਦਿਖਾਉਂਦੇ ਹੋ।